ਇੱਕ ਮਾਂ ਤੇ ਇੱਕ ਭੈਣ ਸਭ ਕੁਝ ਸਹਿ ਸਕਦੀ ਹੈ, ਜਰ ਸਕਦੀ ਹੈ, ਪਰ ਇਹਨਾਂ ਤੋਂ ਨਹੀਂ ਦੇਖ ਹੁੰਦਾ ਜਦੋਂ ਇਹਨਾਂ ਦਾ ਬੱਤੀਆਂ ਸਾਲਾਂ ਦਾ ਗੱਭਰੂ ਜਵਾਨ ਪੁੱਤ ਚਿੱਟੇ ਦੇ ਕਾਰਨ ਇਸ ਦੁਨੀਆ ਤੋਂ ਚਲਾ ਗਿਆ ਹੋਵੇ। ਬਿਲਕੁਲ ਪਤਾ ਨਹੀਂ ਉਹ ਕਦੋਂ ਸੁਲੱਖਣੀ ਘੜੀ ਆਊਗੀ ਜਦੋਂ ਆਪਾਂ ਨੂੰ ਇਹ ਸੁਣਨ ਨੂੰ ਮਿਲੂਗਾ ਕਿ ਹੁਣ ਪੰਜਾਬ ਚੋਂ ਚਿੱਟਾ ਬਿਲਕੁਲ ਖਤਮ ਹੋ ਗਿਆ। ਪਤਾ ਨਹੀਂ ਇਹ ਚਿੱਟਾ ਅੱਜ ਤੱਕ ਕਿੰਨਿਆਂ ਘਰਾਂ ਦੇ ਚਿਰਾਗ ਬੁਝਾ ਚੁੱਕਿਆ ਏ, ਚੁੱਲ੍ਹੇ ਠੰਡੇ ਕਰ ਚੁੱਕਿਆ ਏ, ਭੈਣਾਂ ਦੇ ਭਰਾ ਖੋ ਚੁੱਕਿਆ ਏ, ਮਾਵਾਂ ਦੇ ਪੁੱਤ ਲੈ ਗਿਆ ਏ ਤੇ ਸੁਹਾਗਣਾਂ ਦੇ ਸੁਹਾਗ ਲੈ ਗਿਆ ਏ। ਬਿਲਕੁਲ ਇਹ ਤਸਵੀਰਾਂ ਇਸ ਬਦਨਸੀਬ ਘਰ ਦੀਆਂ, ਜਿੱਥੇ ਇਸ ਘਰ ਦੇ ਦੋ ਨੌਜਵਾਨ ਪੁੱਤ ਚਿੱਟੇ ਕਾਰਨ ਇਸ ਦੁਨੀਆ ਤੋਂ ਚਲੇ ਗਏ ਹੈ। ਬਿਲਕੁਲ ਇੱਕ ਭਰਾ ਦੀ ਮੌਤ ਚਾਰ ਸਾਲ ਪਹਿਲਾਂ ਹੋ ਗਈ ਸੀ, ਉਹ ਵੀ ਚਿੱਟੇ ਕਰਕੇ ਇਸ ਦੁਨੀਆ ਤੋਂ ਚਲਾ ਗਿਆ ਸੀ, ਪਰ ਅੱਜ ਫੇਰ ਬੱਤੀ ਸਾਲਾਂ ਦਾ ਨੌਜਵਾਨ ਗੱਭਰੂ ਮੁੰਡਾ ਇਸ ਚਿੱਟੇ ਦੀ ਭੇਂਟ ਚੜ ਗਿਆ ਏ। ਸੋ ਇਹ ਮਾਂ ਤੇ ਭੈਣ ਹੈ ਜਿਨ੍ਹਾਂ ਜਿਨ੍ਹਾਂ ਦਾ ਹਾਲ ਦੇਖਿਆ ਨਹੀਂ ਜਾ ਰਿਹਾ, ਕਿਉਂਕਿ ਬਹੁਤ ਔਖਾ ਹੁੰਦਾ ਏ। ਦਿਹਾੜੀਦਾਰ ਪਰਿਵਾਰ ਹੈ ਇਹ। ਇਹੀ ਨੌਜਵਾਨ ਮੁੰਡਾ ਦਿਹਾੜੀ ਕਰਕੇ ਕੁਛ ਲਿਆਉਂਦਾ ਸੀ, ਜਿਹਦੇ ਕਰਕੇ ਚੁੱਲ੍ਹਾ ਚੱਲਦਾ ਸੀ, ਪਰ ਅੱਜ ਮੰਜੇ ਤੇ ਪਿਆ ਇਹ ਗੱਭਰੂ ਜਵਾਨ ਚਿੱਟੇ ਦੇ ਅੱਗੋਂ, ਚਿੱਟੇ ਦੇ ਕੋਲੋਂ ਹਾਰ ਗਿਆ ਏ। ਭੈਣ ਨੇ ਰੋਂਦੇ ਹੋਏ ਆਪਦਾ ਦੁੱਖ ਬਿਆਨ ਕੀਤਾ ਏ। ਉਹਨੇ ਕਿਹਾ ਹੈ ਕਿ ਇਹ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਚਿੱਟਾ ਬੰਦ ਕਰ ਦੇ, ਸਾਡੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੋ ਗਿਆ ਏ, ਸਾਡਾ ਪਰਿਵਾਰ ਖਤਮ ਹੋ ਗਿਆ ਏ, ਕਿਉਂਕਿ ਇੱਕੋ ਪਰਿਵਾਰ ਦੇ ਦੋ ਨੌਜਵਾਨ ਮੁੰਡੇ ਇਹ ਚਿੱਟੇ ਕਰਕੇ ਦੁਨੀਆ ਤੋਂ ਚਲੇ ਗਏ ਐ। ਸਾਡੇ ਪਿੰਡ 'ਚ ਚਿੱਟਾ ਸ਼ਰੇਆਮ ਵਿਕਦਾ ਏ, ਸਰਕਾਰ ਕੁਛ ਨਹੀਂ ਕਰ ਰਹੀ, ਸਰਕਾਰ ਨੂੰ ਇਹਦੇ ਤੇ ਸਖਤੀ ਕਰਨੀ ਚਾਹੀਦੀ ਹੈ। ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਕੁੰਡੇ ਤੋਂ ਸਾਹਮਣੇ ਆਈਆਂ ਹੈ, ਜਿੱਥੇ ਇੱਕ ਬੱਤੀਆਂ ਸਾਲਾਂ ਦਾ ਨੌਜਵਾਨ ਗੱਭਰੂ ਪੁੱਤ ਚਿੱਟੇ ਦੀ ਭੇਂਟ ਚੜ ਗਿਆ ਏ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਅਸੀਂ ਦੱਸ ਰਹੇ ਹਾਂ ਜਿਵੇਂ ਕਿ ਇੱਕ ਮਾਂ ਤੇ ਭੈਣ ਨੂੰ ਜਦੋਂ ਇਹ ਪਤਾ ਲੱਗੇ ਕਿ ਅੱਜ ਸਾਡੇ ਘਰ ਦੇ ਵਿੱਚ ਗੱਭਰੂ ਜਵਾਨ ਪੁੱਤ ਦੀ ਲਾਸ਼ ਪਈ ਹੈ, ਤੇ ਉਹ ਤੁਰ ਕੇ ਤੁਰਨ ਦੀ ਸਮਰੱਥਾ ਤੁਰ ਕੇ ਉਸ ਲਾਸ਼ ਦੇ ਕੋਲੇ ਨਹੀਂ ਪਹੁੰਚ ਸਕਦੀਆਂ। ਇਸੇ ਕਰਕੇ ਪਰਿਵਾਰਕ ਮੈਂਬਰ ਹਾਲਾਂਕਿ ਕੁਝ ਟਾਈਮ ਦੇ ਲਈ ਉਹਨਾਂ ਨੂੰ ਕੋਲੇ ਲੈ ਆਉਂਦੇ ਸੀ ਮ੍ਰਿਤਕ ਦੇਹ ਦੇ, ਫਿਰ ਉਹ ਦੂਰ ਲੈ ਜਾਂਦੇ ਸੀ, ਕਿਉਂਕਿ ਰੋ ਰੋ ਕੇ ਬਹੁਤ ਜ਼ਿਆਦਾ ਇਹਨਾਂ ਪਰਿਵਾਰਕ ਮੈਂਬਰਾਂ ਦਾ ਬੁਰਾ ਹਾਲ ਹੈ। ਦੇਖਿਆ ਨਹੀਂ ਜਾ ਰਿਹਾ ਇਹਨਾਂ ਦਾ ਦੁੱਖ, ਕਿਉਂਕਿ ਬੇਹੱਦ ਗਰੀਬ ਪਰਿਵਾਰ ਹੈ ਔਰ ਇਹ ਨੌਜਵਾਨ ਮੁੰਡਾ ਦਿਹਾੜੀ ਕਰਦਾ ਸੀ, ਜਿਸ ਕਾਰਨ ਮਾੜੇ ਮੋਟੇ ਕੋਈ ਘਰ 'ਚ ਪੈਸੇ ਆਉਂਦੇ ਸੀ ਤੇ ਉਹਨਾਂ ਦੇ ਕਰਕੇ ਹੀ ਇਹ ਚੁੱਲ੍ਹਾ ਤੇ ਇਹਨਾਂ ਦਾ ਘਰ ਦਾ ਚੁੱਲ੍ਹਾ ਚੱਲਦਾ ਸੀਗਾ। ਪਰ ਅੱਜ ਬਿਲਕੁਲ ਸਭ ਕੁਝ ਖਤਮ ਹੋ ਚੁੱਕਿਆ ਏ। ਇੱਕੋ ਪਰਿਵਾਰ ਦੇ ਦੋ ਗੱਭਰੂ ਜਵਾਨ ਪੁੱਤ ਇਸ ਚਿੱਟੇ ਦੀ ਭੇਂਟ ਚੜ ਚੁੱਕੇ ਆ। ਇਹ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇੱਕ ਨੌਜਵਾਨ ਚਾਰ ਸਾਲ ਪਹਿਲਾਂ ਇਹ ਚਿੱਟਾ ਖਾ ਗਿਆ ਸੀ ਤੇ ਦੂਜਾ ਅੱਜ ਚਿੱਟੇ ਦੀ ਭੇਂਟ ਚੜ ਗਿਆ। ਉਹਨਾਂ ਨੇ ਕਿਹਾ ਕਿ ਚਿੱਟਾ ਸ਼ਰੇਆਮ ਵਿਕਦਾ ਏ, ਰੱਜ ਕੇ ਵਿਕਦਾ ਏ, ਕੋਈ ਵੀ ਇਹਦੇ ਤੇ ਸਖਤ ਕਦਮ ਜਿਹੜਾ ਨਹੀਂ ਚੱਕ ਰਿਹਾ, ਨਾ ਪੁਲਿਸ ਚੱਕ ਰਹੀ ਹੈ, ਨਾ ਸਰਕਾਰ ਚੱਕ ਰਹੀ ਹੈ। ਮਾਂ, ਭੈਣ ਤੇ ਇਹ ਨੌਜਵਾਨ ਦੀ ਘਰਵਾਲੀ ਨੇ ਰੋ ਰੋ ਕੇ ਕੈਮਰੇ ਦੇ ਉੱਤੇ ਆਪਣਾ ਦਰਦ ਬਿਆਨ ਕੀਤਾ ਹੈ। ਉਹਨੇ ਕਿਹਾ ਕਿ ਸਾਡਾ ਬਿਲਕੁਲ ਹੀ ਘਰ ਖਤਮ ਹੋ ਚੁੱਕਿਆ ਏ, ਸਾਨੂੰ ਰੋਟੀ ਤੱਕ ਦੇ ਲਾਲੇ ਪੈ ਪਏ ਹੈ ਕਿ ਹੁਣ ਕਮਾਉਣ ਵਾਲਾ ਘਰ ਦੇ ਵਿੱਚ ਕੋਈ ਰਿਹਾ ਹੀ ਨਹੀਂਗਾ ਤੇ ਰੋਟੀ ਇਸ ਘਰ ਦੇ ਵਿੱਚ ਕਿਵੇਂ ਬਣੂਗੀ।
ਭਰਾ ਦੋਨੇ ਚਿੱਟੇ ਨੇ ਖਾ ਲਿਆ। ਮੇਰਾ ਨਾਮ ਮਨੂ ਹੈ। ਇਹ ਮੇਰਾ ਭਰਾ ਸੀ, ਦੋ ਭਰਾ ਸੀ, ਦੋਵੇਂ ਚਿੱਟੇ ਨੇ ਖਾ ਲਏ, ਦੋਵੇਂ ਖਾ ਗਿਆ ਚਿੱਟਾ। ਬਹੁਤ ਪਿੰਡ 'ਚ ਚਿੱਟਾ ਵੇਚਦਾ ਏ, ਬਹੁਤ ਜ਼ਿਆਦਾ ਵੇਚਦਾ ਏ। ਦੋਵੇਂ ਭਰਾ ਮੇਰੇ ਚਿੱਟੇ 'ਚ ਗਏ, ਦੋਵੇਂ ਭਰਾ ਮੇਰੇ ਚਿੱਟੇ 'ਚ ਗਏ।
ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ? ਸਰਕਾਰਾਂ ਚਿੱਟਾ ਬੰਦ ਕਰਾਉਣ।
ਚਿੱਟਾ ਬੰਦ ਕਰਾ ਦੇਣ ਸਰਕਾਰ। ਆਏ ਆਏ।
ਚਿੱਟਾ, ਟੀਕੇ, ਹਾਂ, ਨਸ਼ਾ ਵਾਧੂ।
ਦੋਵੇਂ ਰੋੜ ਕੇ,
ਦੋਵੇਂ, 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 ਦੋਵੇਂ।
ਇਹ ਚਿੱਟੇ ਨੇ ਕੀ ਹਾਲ ਗਵਾ ਤੇ ਘਰਾਂ ਦੇ ਘਰ ਬਰਬਾਦ ਕਰਤੇ। ਮਾਵਾਂ ਰੋ ਰੋ ਮਰ ਗਈਆਂ, ਭੈਣਾਂ ਰੋ ਰੋ ਮਰ ਗਈਆਂ, ਇਹ ਦੋ ਦਿਹਾੜੀਆਂ ਕਰਨ ਜੋਗੇ ਵੀ ਨਹੀਂ ਰਹਿ ਗਏ।
ਸਾਡਾ ਪਿੰਡ ਸਾਰਾ ਬਰਬਾਦ ਹੋ ਚੁੱਕਿਆ ਹੈ। ਕੁੰਡੇ ਪਿੰਡ।
ਇਹ ਇੰਨਾ ਕੁ ਨਸ਼ਾ?
ਨਿੱਕੇ ਨਿੱਕੇ ਬੱਚੇ ਵੀ ਲਾਵਣ ਲੱਗ ਪਏ ਨੇ ਨਸ਼ਾ, ਇੰਨਾ ਹੀ ਸਾਡੀ ਬਰਬਾਦੀ ਹੋ ਗਈ ਏ।
ਬਹੁਤ ਜ਼ਿਆਦਾ ਵਿਕਦਾ?
ਬੜੀ ਜ਼ਿਆਦੀ, ਘਰ ਘਰ ਵੇਚਣ ਲੱਗ ਪਿਆ, ਬਹੁਤ ਜ਼ਿਆਦਾ।
ਸਰਕਾਰਾਂ ਤੇ ਕਹਿੰਦੀਆਂ ਬਿਲਕੁਲ ਠੱਲ ਪਾਤੀ।
ਨਹੀਂ, ਕੋਈ ਠੱਲ ਨਹੀਂ ਦੀ। ਸਾਡਾ ਪਿੰਡ, ਸਾਡਾ ਤਾਂ ਪਰਿਵਾਰ ਸਾਰਾ ਬੇਕਾਰ ਕਰ ਦਿੱਤਾ ਨੇ।
ਹੁਣ ਕੀ ਮੰਗਦੇ ਤੁਸੀਂ?
ਸਾਰੇ ਚਿੱਟਾ ਬੰਦ ਕਰਾਇਆ ਜਾਵੇ।
ਮੇਰਾ ਜੋਨੀ ਗਿਆ ਮੈਨੂੰ ਛੱਡ ਕੇ, ਮੇਰਾ ਜੋਨੀ ਛੱਡ ਕੇ ਗਿਆ। ਹਾਂਜੀ, ਆ ਦੋ ਬੱਚੇ ਨੇ। ਹਾਂਜੀ ਹਾਂਜੀ, ਨਸ਼ੇ ਨੇ ਖਾ ਲਿਆ ਜੀ ਮੇਰਾ ਬੰਦਾ, ਨਸ਼ੇ ਨੇ, ਟੀਕਿਆਂ ਨੇ ਖਾ ਲਿਆ ਜੀ। ਚਿੱਟਾ ਲਾਂਦਾ ਸੀ, ਟੀਕੇ ਚਿੱਟੇ ਦੇ ਲਾਂਦਾ ਸੀ ਜੀ, ਚਿੱਟੇ ਦੇ ਟੀਕੇ ਲਾਂਦਾ ਸੀ। ਆਏ ਹਾਂਜੀ।
ਸਰਕਾਰ ਨਸ਼ਾ ਨਹੀਂ ਰੋਕ ਪਾਈ?
ਹਾਂਜੀ, ਨਸ਼ਾ ਨਹੀਂ ਰੋਕਦੀ ਸਰਕਾਰ ਜੀ। ਅੱਗੋਂ ਨਹੀਂ ਰੋਕ ਦਵੇ, ਮੇਰਾ ਬੱਚਾ ਸੁਧਰ ਜਾਏਗਾ, ਮੇਰਾ ਬੱਚਾ ਹੀ ਬਚ ਜਾਏਗਾ ਨਸ਼ੇ ਤੋਂ, ਜੇ ਹੁਣ ਹੀ ਚਿੱਟਾ ਬੰਦ ਹੋ ਜਾਵੇ। ਮੈਂ ਹੀ ਕਹਾਣੀ ਆ, ਨਸ਼ਾ ਸਰਕਾਰ ਬੰਦ ਕਰ ਦਵੇ, ਚਿੱਟਾ ਨਾ ਲਾਵੇ ਘਰੇ ਨਸ਼ਾ, ਮੇਰਾ ਬੱਚਾ ਹੀ ਸੁਧਰੇਗਾ, ਚਿੱਟਾ ਨਾ ਵਿਕੇ।